ट पुलिस अमृतसर ने फिल्म सप्लाई नैटवर्क काफाश दो फिल्म तस्करा तो बारह किलो फिल्म नशीले पदार्थों मनी वाहन समेत काबू ਕੈਂਪਸ ਆਫ ਦੇ ਜਿਹੜੇ ਯੋਧ ਨਸ਼ਾ ਵਿਰੁੱਧ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰ ਪੁਲਿਸ ਅਮਰਸਰ ਨੂੰ ਇੱਕ ਹੋਰ ਅੱਛੀ ਕਾਮਯਾਬੀ ਮਿਲੀ ਹੈ 12 ਕਿਲੋ ਹਫੀਮ ਨਾਲ ਦੋ ਡਰਗਸ ਸਮਗਰਰਸ ਫੜੇ ਗਏ ਗੋਲਡਨ ਗੇਟ ਦੇ ਉੱਤੇ ਜਿਹੜੇ ਪੁਲਿਸ ਨੇ ਨਾਕਾ ਲਾਇਆ ਸੀਗਾ ਉਸ ਤੋਂ ਬਾਅਦ ਇਹ ਬੰਦੇ ਫੜੇ ਗਏ ਜਿਨ੍ਹਾਂ ਦੀ ਪਛਾਣ ਹਰਵਿੰਦਰ ਹੈਰੀ ਜੋ ਕਿ ਪਿੰਡ ਹਰਾਰ ਖਾਨਾਰੰਬਦਾਸ ਅਮਰਸਰ ਰੂਰਲ 34 ਸਾਲ ਦੀ ਉਮਰ ਹੈ ਖੇਤੀਬਾੜੀ ਦਾ ਕੰਮ ਕਰਦਾ ਹੈ ਇਹ ਰஞ்சிਤ ਰਾਣਾ ਅਵਾਨ ਖਣਰਮੰਦਾਸ ਅਮਰਸਰ ਰੂਲ ਦਾ ਇਹ ਵੀ ਡਿਪਲੋਮਾ ਇਹਨੇ ਸਿਵਲ ਇੰਜੀਨੀਅਰਿੰਗ ਦਾ ਕੀਤਾ ਹੋਇਆ ਇਹ ਵੀ ਖੇਤੀਬਾੜੀ ਦਾ ਕੰਮ ਕਰਦਾ ਇਹਨਾਂ ਦੋਨਾਂ ਤੋਂ ਰਿਕਵਰੀ ਹੋਈ ਹੈ 12 ਕੇਜੀ ਕੋਪੀਅਮ ਇੱਕ ਗੱਡੀ ਥਾਰ ਰੌਕਸ ਜਿਹੜੀ ਬਿਲਕੁਲ ਨਵੀਂ 5 ਡੋਰ ਅੱਜਕੱਲ ਆਈ ਹੈ ਔਰ ਇਹ ਵੀ ਡਰਗਮਨੀ ਤੋਂ ਹੀ ਮੈਂ ਸਮਝਦਾ ਇਹਨਾਂ ਨੇ ਸਾਰੀ ਲਈ ਹੈ ਔਰ 6000 ਕੈਸ਼ ਇਹਨਾਂ ਕੋਲੋਂ ਮਿਲਿਆ ਡਰਗਮਨੀ ਮੇਨਲੀ ਇਹ ਜਿਹੜਾ ਹਰਵਿੰਦਰ ਹੈਰੀ ਹੈ ਇਹਦਾ ਭਰਾ ਗੁਰਪ੍ਰੀਤ ਵੀ ਪਹਿਲਾਂ 7 ਕੇਜੀ ਹਫੀਮ ਚੰਦਰ ਹੈ ਔਰ ਸਾਰਾ ਜਿਹੜਾ ਇਹ ਨੈਟਵਰਕ ਹੈ ਯੂਪੀ ਦੇ ਬਰੇਲੀ ਤੋਂ ਲੈ ਕੇ ਆਉਂਦੇ ਆ ਤੇ ਆਪਣੇ ਪਿੰਡਾਂ ਦੇ ਤੇ ਉਸ ਏਰੀਏ ਦੇ ਵਿੱਚ ਰਮਦਾਸ ਤੇ ਉਸ ਦੇ ਲਾਗੇ ਲੱਗਦੇ ਜਿਹੜੇ ਏਰੀਏ ਨੇ ਉਹਨਾਂ ਡਿਸਟ੍ਰਿਬਿਊਟ ਕਰਦੇ ਆ ਕਰਦੇ ਨੇ ਇਹ ਤੇ ਉਸ ਤੋਂ ਬਾਅਦ ਜਿਹੜੀ ਮੇਨ ਇੰਪੋਰਟੈਂਟ ਗੱਲ ਇਹ ਹੀ ਹੈ ਜਿਹਦੇ ਚ ਕੀ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਡਰੱਗਸ ਦੇ ਇਸ ਖਾਤਮੇ ਵਾਸਤੇ ਲਗਾਤਾਰ ਸਾਡੀ ਟੀਮ ਰਿਕਵਰੀਜ਼ ਕਰ ਕਰ ਰਹੀ ਹੈ ਜਿੱਦ ਸਾਡੇ ਡੀਸੀਪੀ ਸਾਹਿਬ ਰਵਿੰਦਰਪਾਲ ਜੀ ਹਰ ਹਰਮਿੰਦਰ ਜੀ ਸਾਡੇ ਏਸੀਪੀ ਇਨਵੈਸਟੀਗੇਸ਼ਨ ਰਵੀ ਕੁਮਾਰ ਇੰਸਪੈਕਟਰ ਸੀਏਏ 2 ਤੇ ਨਾ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਕਿਉਂਕਿ ਇਹ ਵੀ ਇੰਟਰ ਸਟੇਟ ਇੱਕ ਡਰੱਗ ਦਾ ਸਿੰਡੀਕੇਟ ਹੈ ਜਿਹਨੂੰ ਬਸਟ ਕੀਤਾ ਗਿਆ ਹੈ ਔਰ ਜੇ ਆਪਾਂ ਦੇਖੀਏ ਕਿ ਸਾਰਾ ਪਰਿਵਾਰ ਹੀ ਇਸ ਕੰਮ ਚ ਲੱਗਿਆ ਹੋਇਆ ਸੋ ਮੈਂ ਸਮਝਦਾ ਕਿ ਇਹ ਨਾਲ ਇਹ ਸਾਰਾ ਜਿਹੜਾ ਚੇਨ ਹੈ ਸਮੈਸ਼ ਹੋਈ